ਦੇਸ਼ ਵਿਦੇਸ਼ 'ਚ Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਸਿਆਸੀ ਚਰਚਾ ਲੈ ਕੇ। ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਸਵਾਗਤ ਹੈ Vasda Punjab ਤੇ।
ਧੰਨਵਾਦ ਲਗਨ ਜੀ, ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸਰ, ਅੱਜ ਦੀ ਚਰਚਾ ਬੜੀ ਖਾਸ ਹੋਣ ਵਾਲੀ ਹੈ। ਆਪਾਂ ਕਈ ਮੁੱਦਿਆਂ ਤੇ ਗੱਲਬਾਤ ਕਰਾਂਗੇ, ਪਰ ਜਿਹੜੀ ਆਪਾਂ ਸ਼ੁਰੂਆਤ ਹੈ ਉਹ ਆਪਾਂ ਇੱਥੋਂ ਕਰਦੇ ਵੀ ਪੰਜਾਬ ਦੇ ਵਿੱਚ ਇਸ ਸਮੇਂ ਸਿਆਸੀ ਧਮਾਕੇ ਹੋ ਰਹੇ ਨੇ। ਨਵੇਂ ਅਕਾਲੀ ਦਲ ਦੇ ਮੈਦਾਨ 'ਚ ਆਉਣ ਤੋਂ ਬਾਅਦ ਅਕਾਲੀ ਧੜੇ ਸਮੇਤ ਕਿਹੜੀ ਧਿਰ ਨੂੰ ਸਰ ਹੋਰ ਵੱਡਾ ਨੁਕਸਾਨ ਹੋਵੇਗਾ?
ਦੇਖੋ ਲਗਨ ਜੀ, ਪੰਜਾਬ 'ਚ ਜਾਂ ਮੁਕਤਸਰ ਸਾਹਿਬ ਦੀ ਧਰਤੀ ਜਿਹੜੀ ਕਿ ਪਵਿੱਤਰ 40 ਮੁਕਤਿਆਂ ਦੀ ਧਰਤੀ ਹੈ, ਉੱਥੇ ਸ਼੍ਰੋਮਣੀ ਅਕਾਲੀ ਦਲ, ਇੱਕ ਨਵੇਂ ਅਕਾਲੀ ਦਲ ਦਾ ਗਠਨ ਹੋ ਗਿਆ ਔਰ ਵਾਰਸ ਪੰਜਾਬ ਦੇ, ਅਕਾਲੀ ਦਲ ਵਾਰਸ ਪੰਜਾਬ ਦੇ, ਜਿਹਦੇ ਨਾਂ ਦਾ ਆਪਾਂ ਪਹਿਲਾਂ ਵੀ ਜ਼ਿਕਰ ਕਰਤਾ ਸੀ ਆਪਣੇ ਪ੍ਰੋਗਰਾਮ 'ਚ ਵੀ ਆਹ ਅਕਾਲੀ ਦਲ ਦੇ ਜਿਹੜੇ ਨਾਂ ਸੀ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦੇ ਧੜੇ ਵੱਲੋਂ ਜਾਂ ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਅਕਾਲੀ ਦਲ ਦੇ ਗਠਨ ਦੀ ਗੱਲ ਚੱਲੀ ਸੀ, ਤਾਂ ਜਿਹੜੀ ਕਿਆਸੇ ਜਾ ਰਹੇ ਸੀ ਨਾਂ, ਅੰਦਰ ਖਾਤੇ ਜਿਹੜੀ ਚਰਚਾ ਹੋ ਰਹੀ ਸੀ, ਉਹਦਾ ਆਪਾਂ ਜ਼ਿਕਰ ਕਰਤਾ ਸੀਗਾ ਕਿ ਅਕਾਲੀ ਦਲ ਦਾ ਜਿਹੜਾ ਨਵੇਂ ਅਕਾਲੀ ਦਲ ਦਾ ਨਾਂ ਹੋਊਗਾ ਉਹ ਅਕਾਲੀ ਦਲ ਆਪਣੇ ਵਾਰਸ ਪੰਜਾਬ ਦੇ ਤਿੰਨ ਨਾਵਾਂ ਦਾ ਜ਼ਿਕਰ ਹੋਇਆ ਸੀਗਾ, ਜਿਹ 'ਚੋਂ ਉਹੀ ਹੋਇਆ ਔਰ ਵਾਰਸ ਪੰਜਾਬ ਦੇ ਅਕਾਲੀ ਦਲ ਦਾ ਗਠਨ ਹੋ ਗਿਆ। ਔਰ ਉੱਥੇ ਉਹਨਾਂ ਵੱਲੋਂ ਇੱਕ ਨਵੀਂ ਭਰਤੀ ਲਈ ਜਾਂ ਜਿੰਨਾ ਚਿਰ ਭਾਈ ਅੰਮ੍ਰਿਤਪਾਲ ਸਿੰਘ ਅੰਦਰ ਹੈ ਜਾਂ ਨਵੇਂ ਪ੍ਰਧਾਨ ਦੀ ਚੋਣ ਨਹੀਂ ਹੋ ਜਾਂਦੀ, ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ, ਗਠਿਤ ਕੀਤੀ ਗਈ ਹੈ, ਜਾਂ ਇੱਕ ਉਹਦੇ ਏਜੰਡੇ ਲਈ ਇੱਕ ਨਵੀਂ ਹੋਰ ਕਮੇਟੀ ਬਣਾਈ ਗਈ ਹੈ ਕਿ ਅਕਾਲੀ ਦਲ ਦਾ ਸਿਧਾਂਤ ਜਾਂ ਉਹਦੇ ਏਜੰਡਾ ਜਿਹੜਾ ਹੋਊਗਾ ਉਹਦੀ ਤਿਆਰੀ ਲਈ ਵੀ ਇੱਕ ਕਮੇਟੀ ਬਣਾਈ ਗਈ ਹੈ। ਔਰ ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਸ ਅਕਾਲੀ ਦਲ ਦਾ ਮੁਖੀ ਐਲਾਨ ਦਿੱਤਾ ਗਿਆ, ਪਰ ਉਹਦੇ ਨਾਲ ਹੀ ਜਿਹੜੀ ਹੈ ਭਰਤੀ ਮੁਹਿੰਮ ਵੀ ਸ਼ੁਰੂ ਕਰ ਦਿੱਤੀ ਗਈ ਹੈ ਔਰ ਵਿਸਾਖੀ ਤੇ ਆਪਣੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਜਿਹੜਾ ਅਕਾਲੀ ਦਲ ਦੀ ਡੈਲੀਗੇਟ ਭਰਤੀ ਕਰਕੇ ਡੈਲੀਗੇਟ ਨਵੇਂ ਪ੍ਰਧਾਨ ਦੀ ਵੀ ਚੋਣ ਹੋਊਗੀ। ਉਹ ਜਿਹੜਾ ਸਾਰਾ ਪ੍ਰੋਸੈਸ ਜਿਸ ਤਰ੍ਹਾਂ ਅਕਾਲੀ ਦਲ ਬਾਦਲ ਵੱਲੋਂ ਸ਼ੁਰੂ ਕੀਤਾ ਗਿਆ, ਉਸੇ ਤਰ੍ਹਾਂ ਦੂਸਰੇ ਪਾਸੇ ਧਿਰ ਸ਼ੁਰੂ ਹੋ ਗਈ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਸਭ ਤੋਂ ਵੱਡਾ ਨੁਕਸਾਨ ਕਿਹਦਾ ਦੇਖਦੇ ਹੋ ਜਾਂ ਅਕਾਲੀ ਦਲ ਬਾਦਲ ਦੇ ਨਾਲ, ਕਿਉਂਕਿ ਅਕਾਲੀ ਦਲ ਬਾਦਲ ਨੂੰ ਤਾਂ ਨੁਕਸਾਨ ਹੈਗਾ ਹੀ ਹੈ, ਕਿਉਂਕਿ ਪਹਿਲਾਂ ਭਾਵੇਂ ਇਹ ਦੇਖਿਆ ਜਾ ਰਿਹਾ ਸੀ ਜਾਂ ਅਕਾਲੀ ਦਲ ਬਾਦਲ ਵੱਲੋਂ ਇਹ ਪ੍ਰਚਾਰ ਵੀ ਕੀਤਾ ਜਾ ਰਿਹਾ ਸੀ ਕਿ ਇੱਕ ਗਰਮ ਧੜਾ ਹੈ ਜਾਂ ਖਾਲਿਸਤਾਨੀ ਧੜਾ ਜਾਂ ਵੱਖਵਾਦੀ ਧੜਾ, ਇਹ ਕਹਿ ਕੇ ਪ੍ਰਚਾਰਿਆ ਜਾ ਰਿਹਾ ਸੀ। ਪਰ ਉਹਨਾਂ ਵੱਲੋਂ ਜਿਸ ਤਰ੍ਹਾਂ ਦੇ ਐਲਾਨ ਹੋਏ ਆ ਜਾਂ 15 ਮਤੇ ਪਾਸ ਕੀਤੇ ਗਏ ਆ ਜਾਂ ਇਹਨੂੰ ਭਵਿੱਖ 'ਚ ਕਿਸ ਤਰ੍ਹਾਂ ਅਕਾਲੀ ਦਲ ਨੂੰ ਚਲਾਉਣਾ, ਉਹ ਸਾਰਾ ਜਿਹੜਾ ਢਾਂਚਾ ਜਾਂ ਉਹਨੂੰ ਕਹਿ ਲਓ ਉਹ ਡੈਮੋਕ੍ਰੇਟਿਕ ਹੀ ਰੱਖਿਆ ਗਿਆ।
ਔਰ ਜਿਸ ਤਰ੍ਹਾਂ ਜੇ ਦੇਖੀਏ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਜਦੋਂ ਇਲੈਕਸ਼ਨ ਵੀ ਲੜੀ ਹੈ ਤਾਂ ਉਹਨਾਂ ਨੇ ਇੱਕ ਡੈਮੋਕ੍ਰੈਟਿਕ ਜਾਂ ਲੋਕਤੰਤਰੀ ਦਾਇਰੇ 'ਚ ਆ ਕੇ ਹੀ ਉਹ ਇਲੈਕਸ਼ਨ ਲੜੀ ਸੀ, ਲੋਕ ਸਭਾ ਮੈਂਬਰ ਬਣੇ ਆ ਉਹ ਖਡੂਰ ਸਾਹਿਬ ਤੋਂ। ਔਰ ਹੁਣ ਜਿਹੜਾ ਅਕਾਲੀ ਦਲ ਦਾ ਗਠਨ ਵੀ ਹੋਇਆ, ਉਹ ਵੀ ਇੱਕ ਜਿਹੜਾ ਉਹਦਾ ਏਜੰਡਾ ਜਾਂ ਸ਼ੁਰੂਆਤ ਹੈ, ਉਹ ਪੂਰੀ ਤਰ੍ਹਾਂ ਡੈਮੋਕ੍ਰੈਟਿਕ ਹੀ ਉਹਨੂੰ ਰੱਖਿਆ ਗਿਆ। ਭਾਵੇਂ ਇਸ ਮੁੱਦੇ ਤੇ ਜਿਹੜੀਆਂ ਗਰਮ ਧਿਰਾਂ ਸੀਗੀਆਂ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸੀ ਜਾਂ ਦਲ ਖਾਲਸਾ ਸੀ, ਭਾਵੇਂ ਪਹਿਲਾਂ ਇਹ ਸਟੇਜਾਂ ਇਕੱਠੀਆਂ ਵੀ ਹੁੰਦੀਆਂ ਰਹੀਆਂ ਭਾਈ ਅੰਮ੍ਰਿਤਪਾਲ ਨਾਲ ਆਪਣੇ ਮਾਨ ਸਾਹਿਬ ਦੀ ਸਟੇਜ, ਪਰ ਉਹਨਾਂ ਨੇ ਗਰਮ ਧਿਰਾਂ ਨੇ ਉੱਥੇ ਮੁਕਤਸਰ 'ਚ ਵੱਖਰੀ ਕਾਨਫਰੰਸ ਕੀਤੀ ਹੈ ਕਿਉਂਕਿ ਉਹਨਾਂ ਭਾਈ ਆਪਣੇ ਸਿਮਰਨਜੀਤ ਸਿੰਘ ਮਾਨ ਨੇ ਇਹ ਪਹਿਲਾਂ ਹੀ ਕਹਿਤਾ ਸੀ ਵੀ ਸਾਡਾ ਜਿਹੜਾ ਮੁੱਖ ਏਜੰਡਾ, ਮੁੱਖ ਮੁੱਦਾ ਉਹ ਖਾਲਿਸਤਾਨ ਹੈ, ਔਰ ਜਿਹੜੀ ਧਿਰ ਇਸ ਮੁੱਦੇ ਤੇ ਨਹੀਂ ਉਹ ਕਰਦੀ ਤਾਂ ਸਾਡੀ ਉਹਨਾਂ ਨਾਲ ਸਾਂਝ ਆ ਉਹ ਨਹੀਂ ਬਣਦੀ, ਅਸੀਂ ਵੱਖਰੀ ਕਰਾਂਗੇ।
ਜੀ,
ਔਰ ਉਹਨਾਂ ਨੇ ਵੱਖਰੀ ਕਾਨਫਰੰਸ ਕੀਤੀ ਹੈ। ਔਰ ਅਕਾਲੀ ਦਲ ਲਈ ਸਭ ਤੋਂ ਵੱਡੀ ਹੈ ਕਿ ਜਿਸ ਤਰ੍ਹਾਂ ਇਹਨਾਂ ਨੇ ਪ੍ਰਚਾਰਿਆ ਸੀ ਕਿ ਜੀ ਉਹ ਗਰਮ ਦਲੀਏ ਨੇ ਜਾਂ ਇਸ ਤਰ੍ਹਾਂ ਹੋ ਸਕਦਾ ਪੰਜਾਬ ਦਾ ਨੁਕਸਾਨ ਹੋਊ, ਪੰਜਾਬ ਦੀ ਸ਼ਾਂਤੀ ਭੰਗ ਹੋਊ, ਉਹ ਸਾਰਾ ਕੁਝ ਉਹਨਾਂ ਨੇ ਸਾਫ਼ ਕਰਤਾ ਹੈ। ਔਰ ਅਕਾਲੀ ਦਲ ਲਈ ਇੱਕ ਵੱਡੀ ਚਿੰਤਾ ਕਹਿ ਲਓ ਬਾਦਲ ਧੜੇ ਲਈ ਉਹ ਖੜੀ ਹੋਈ ਹੈ। ਔਰ ਜਿਸ ਤਰ੍ਹਾਂ ਲੋਕ ਸਭਾ ਚੋਣਾਂ 'ਚ ਦੋਵਾਂ ਕੈਂਡੀਡੇਟਾਂ ਨੂੰ ਵੱਡਾ ਹੁੰਗਾਰਾ ਮਿਲਿਆ, ਜਾਂ ਜਿਸ ਤਰ੍ਹਾਂ ਦੇ ਲੋਕਾਂ ਨੇ ਜਿਸ ਤਰ੍ਹਾਂ ਲੱਖਾਂ ਵੋਟਾਂ ਦੇ ਫਰਕ ਨਾਲ, ਔਰ ਪੰਜਾਬ ਹੀ ਨਹੀਂ ਦੇਸ਼ 'ਚ ਜੇ ਦੇਖਿਆ ਜਾਵੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਗਿਣੇ ਚੁਣੇ ਲੋਕ ਸਭਾ ਮੈਂਬਰ ਬਣੇ ਆ, ਜਾਂ ਵੱਡਾ ਸਮਰਥਨ ਜਾਂ ਵੱਡਾ ਲੋਕ ਸਮਰਥਨ ਲੈ ਕੇ ਜਾਂ ਵੋਟ ਬੈਂਕ ਲੈ ਕੇ ਚੁਣੇ ਗਏ ਜਿਹੜੇ ਮੈਂਬਰ ਪਾਰਲੀਮੈਂਟ ਹੈ, ਉਹਨਾਂ 'ਚ ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਨਾਂ ਆਉਂਦਾ।
ਸਰ ਬਿਲਕੁਲ, ਇਹਦੇ ਨਾਲ ਨਾ ਇੱਕ ਜੁੜਦਾ ਸਵਾਲ ਵੀ ਹੈ ਵੀ ਜਦੋਂ ਕੱਲ ਇਸ ਸਿਆਸੀ ਧਿਰ ਦਾ ਗਠਨ ਹੁੰਦਾ ਵਾ ਤਾਂ ਉਦੋਂ ਲੋਕਾਂ ਦਾ ਰਿਸਪੌਂਸ ਕਿੱਦਾਂ ਦਾ ਆਇਆ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ, ਆਪਾਂ ਕਹੀਏ ਕਿ ਆਉਣ ਵਾਲੇ ਸਮੇਂ 'ਚ ਰਿਸਪੌਂਸ ਕਿਸ ਤਰ੍ਹਾਂ ਦਾ ਮਿਲੇਗਾ, ਕੀ ਲੱਗਦਾ ਤੁਹਾਨੂੰ?
ਇਹ ਗੱਲ ਤਾਂ ਹੈ ਕਿ ਇਹ ਦੇਖੋ ਬਾਦਲ ਧੜੇ ਨੇ ਵੀ ਉੱਥੇ ਇਕੱਠ ਵੱਡਾ ਕੀਤਾ, ਕਿਉਂਕਿ ਇਹਨਾਂ ਨੂੰ ਜਿਹੜਾ ਇਕੱਠ ਕਰਨ ਦੀ ਕੋਈ ਸਮੱਸਿਆ ਨਹੀਂ ਆਉਂਦੀ ਕਿ ਪੂਰੇ ਪੰਜਾਬ 'ਚ ਇਹਨਾਂ ਦਾ ਕੇਡਰ ਹੈਗਾ ਅਕਾਲੀ ਦਲ ਬਾਦਲ ਦਾ। ਔਰ ਇਹ ਜਿਹੜੀਆਂ ਕਾਨਫਰੰਸਾਂ ਇਹਨਾਂ ਕੋਲੇ ਉਹਨੂੰ ਵਿਧੀ ਵੀ ਹੈਗੀ ਹੈ ਕਹਿ ਲਓ ਕਰਵਾਉਣ ਦੀ, ਜਾਂ ਇਕੱਠ ਕਿਸ ਤਰ੍ਹਾਂ ਕਰਨਾ ਜਾਂ ਕਿਸ ਤਰ੍ਹਾਂ ਲੋਕਾਂ ਨੂੰ ਜਟਾਉਣਾ ਜਾਂ ਕਿਸ ਤਰ੍ਹਾਂ ਲੋਕਾਂ ਨੂੰ ਲਿਆਉਣਾ, ਇਹਨਾਂ ਕੋਲੇ ਸਾਧਨ ਵੀ ਹੈਗੇ ਆ ਸਾਰੇ। ਪਰ ਦੂਸਰੇ ਪਾਸੇ ਜਿਹੜਾ ਆਪ ਮੁਹਾਰੇ ਲੋਕ ਗਏ ਆ ਜਾਂ ਜਿਸ ਤਰ੍ਹਾਂ ਦਾ ਮਤਲਬ ਇਕੱਠ ਭਾਈ ਅੰਮ੍ਰਿਤਪਾਲ ਸਿੰਘ ਦੀ ਉਹ 'ਚ ਵੀ ਹੋਇਆ ਕਾਨਫਰੰਸ ਜਿਹੜੀ ਉਹਨਾਂ ਦੀ ਅਗਵਾਈ 'ਚ ਹੋਈ ਹੈ, ਜਾਂ ਭਾਈ ਸਰਬਜੀਤ ਸਿੰਘ ਖਾਲਸਾ ਜਿਹੜੇ ਮੁੱਖ ਸੀਗੇ, ਉਹ 'ਚ ਵੀ ਇਕੱਠ ਪੱਖੋਂ ਮਤਲਬ ਉਹਨੂੰ ਵੀ ਬਰਾਬਰ ਦਾ ਹੀ ਦੇਖਿਆ ਗਿਆ ਔਰ ਬਹੁਤ ਵੱਡੀ ਗਿਣਤੀ 'ਚ ਉੱਥੇ ਵੀ ਇਕੱਠ ਹੋਇਆ, ਸਫਲ ਕਾਨਫਰੰਸ ਹੋਈ ਹੈ। ਔਰ ਉਹ ਸਫਲ ਕਾਨਫਰੰਸ ਤੋਂ ਬਾਅਦ ਜਿਹੜਾ ਅਕਾਲੀ ਦਲ 'ਚ ਬਾਦਲ ਧੜੇ 'ਚ ਇੱਕ ਡਰ ਜਾਂ ਸਹਿਮ ਤਾਂ ਉਹ ਬਣਿਆ ਹੀ ਹੈ। ਔਰ ਦੂਸਰੇ ਪਾਸੇ ਜੇ ਦੇਖੀਏ ਤਾਂ ਇੱਕ ਹੋਰ ਤੁਸੀਂ ਕਹਿ ਰਹੇ ਹੋ ਕਿਹਨੂੰ, ਇੱਕ ਹੋਰ ਕਿਹਨੂੰ ਧਿਰ ਨੂੰ ਨੁਕਸਾਨ ਹੋ ਸਕਦਾ। ਦੇਖੋ ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਬਾਦਲ ਨੂੰ ਵੀ ਕਾਂਗਰਸ ਨੂੰ ਵੀ ਜਿਹੜੀਆਂ ਰਵਾਇਤੀ ਧਿਰਾਂ ਸੀ ਉਹਨਾਂ ਨੂੰ ਪਛਾੜ ਕੇ ਇੱਕ ਨਵੀਂ ਧਿਰ ਖੜੀ ਕੀਤੀ ਸੀ, ਔਰ ਲੋਕ ਚਾਹੁੰਦੇ ਵੀ ਨੇ ਪੰਜਾਬ 'ਚ ਇੱਕ ਨਵੀਂ ਧਿਰ ਉੱਭਰੇ।
ਔਰ ਜਿਹੜਾ ਨਵੀਂ ਧਿਰ ਆਮ ਆਦਮੀ ਪਾਰਟੀ ਹੈ, ਜੇ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਨੂੰ ਵੀ ਇਹਦਾ ਵੱਡਾ ਨੁਕਸਾਨ ਹੋਊਗਾ ਆਉਣ ਵਾਲੇ ਸਮੇਂ 'ਚ, ਕਿਉਂਕਿ ਆਮ ਆਦਮੀ ਪਾਰਟੀ ਤੋਂ ਲੋਕਾਂ ਦਾ ਮਨ ਜਾਂ ਮੋਹ ਉਹ ਭੰਗ ਹੋ ਚੁੱਕਿਆ ਔਰ ਲੋਕਾਂ ਨੂੰ ਫੇਰ ਕਹਿ ਲਓ ਲੋਕਾਂ ਨੂੰ ਮੁੜਨਾ ਔਖਾ ਲੱਗ ਰਿਹਾ ਸੀ ਕਿ ਉਹ ਫੇਰ ਉਹਨਾਂ ਧੜਿਆਂ ਲਈ ਜਾਂ ਉਹਨਾਂ ਰਵਾਇਤੀ ਪਾਰਟੀਆਂ ਲਈ ਵਾਪਸ ਹੋਣ, ਤਾਂ ਉਹਨਾਂ ਨੂੰ ਇੱਕ ਬਦਲ ਜ਼ਰੂਰ ਲੱਭ ਗਿਆ ਹੁਣ ਪੰਜਾਬ ਔਰ ਖੇਤਰੀ ਪਾਰਟੀ ਦੇ ਰੂਪ 'ਚ ਬਦਲ ਲੱਭ ਗਿਆ। ਇੱਕ ਨਵੀਂ ਖੇਤਰੀ ਧਿਰ ਪੰਜਾਬ 'ਚ ਖੜੀ ਹੋ ਗਈ ਆ ਔਰ ਉਹ ਵੀ ਡੈਮੋਕ੍ਰੈਟਿਕ ਢੰਗ ਤਰੀਕੇ ਨਾਲ ਖੜੀ ਹੋ ਗਈ ਆ। ਔਰ ਇਹ ਜਿਹੜੀ ਲੋਕ ਜਾਂ ਲੋਕਾਂ ਪੰਜਾਬ ਦੇ ਲੋਕ ਜਿਸ ਤਰ੍ਹਾਂ ਉਲਾਰੂ ਹੁੰਦੇ ਨੇ ਔਰ ਜਿਸ ਤਰ੍ਹਾਂ ਲੋਕ ਸਭਾ ਚੋਣਾਂ 'ਚ ਉਲਾਰੂ ਹੋ ਕੇ ਲੋਕਾਂ ਨੇ ਜਾਂ ਦੋਵਾਂ ਹਲਕਿਆਂ 'ਚ ਹੁੰਗਾਰਾ ਦਿੱਤਾ ਸੀ ਭਾਈ ਅੰਮ੍ਰਿਤਪਾਲ ਦੇ ਧੜੇ ਨੂੰ, ਜੇ ਉਸ ਤਰ੍ਹਾਂ 27 'ਚ ਵੀ ਉਲਾਰੂ ਹੋ ਜਾਂਦੇ ਆ ਜਾਂ ਉਸ ਤੋਂ ਪਹਿਲਾਂ ਜੇ ਸ਼੍ਰੋਮਣੀ ਕਮੇਟੀ ਚੋਣਾਂ ਵੀ ਆਉਂਦੀਆਂ, ਕਿਉਂਕਿ ਸ਼੍ਰੋਮਣੀ ਕਮੇਟੀ ਚੋਣਾਂ ਦੀ ਵੀ ਤਿਆਰੀ ਹੋ ਰਹੀ ਹੈ ਨਾ, ਹਰਿਆਣਾ 'ਚ ਤਾਂ ਆ ਹੀ ਗਈਆਂ ਨੇ।
ਬਿਲਕੁਲ ਸਰ, ਇਹੀ ਵੱਡਾ ਸਵਾਲ ਮੇਰਾ ਅਗਲਾ ਸੀਗਾ ਕਿ ਵੀ ਕੀ ਇਹ ਧੜਾ ਜਿਹੜਾ ਸ਼੍ਰੋਮਣੀ ਕਮੇਟੀ ਚੋਣਾਂ ਲੜੇਗਾ?
ਦੇਖੋ, ਇਹ ਤਾਂ ਹੈਗਾ ਹੀ ਆ, ਜਿਹੜੀ ਇੱਕ ਧਿਰ ਖੜੀ ਹੋ ਗਈ ਹੈ ਔਰ ਪੰਥਕ ਧਿਰ ਹੈ। ਅੱਗੇ ਇਕੱਲਾ ਬਾਦਲ ਧੜਾ ਜਾਂ ਕਈ ਧਿਰਾਂ ਇਕੱਠੀਆਂ ਹੋ ਕੇ ਲੜਦੀਆਂ ਰਹੀਆਂ ਔਰ ਉਹ ਬਹੁਤੀਆਂ ਪ੍ਰਭਾਵਸ਼ਾਲੀ ਨਹੀਂ ਹੁੰਦੀਆਂ ਧਿਰਾਂ। ਔਰ ਉਹ ਜਿਹੜੀਆਂ ਕਹਿ ਲਓ ਬਾਦਲ ਧੜਾ ਹਮੇਸ਼ਾ ਉਹਨਾਂ ਨੂੰ ਪਛਾੜ ਜਾਂਦਾ, ਪਰ ਜਿਸ ਤਰ੍ਹਾਂ ਦਾ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ 'ਚ ਧੜਾ ਖੜਾ ਹੋਇਆ ਔਰ ਉਹ ਸ਼੍ਰੋਮਣੀ ਕਮੇਟੀ ਚੋਣਾਂ ਤਾਂ ਉਹ ਜ਼ਰੂਰ ਲੜਨਗੇ, ਭਾਵੇਂ ਹਜੇ ਉਹਨਾਂ ਨੇ ਚਲੋ ਐਲਾਨ ਨਹੀਂ ਕੀਤਾਗਾ, ਔਰ ਪਰ ਜਿਸ ਤਰ੍ਹਾਂ ਦੀ ਚਾਲ ਹੈ ਜਾਂ ਜਿਸ ਤਰ੍ਹਾਂ ਦੀ ਉਹਨਾਂ ਦਾ ਏਜੰਡਾ ਔਰ ਜਿਸ ਤਰ੍ਹਾਂ ਦੇ ਉਹਨਾਂ ਨੇ ਮਤੇ ਲਿਆਂਦੇ ਨੇ ਔਰ ਜਿਸ ਤਰ੍ਹਾਂ ਦਾ ਮਤਲਬ ਸਿਧਾਂਤ ਹੈ ਪਾਰਟੀ ਦਾ, ਉਹ ਸ਼੍ਰੋਮਣੀ ਕਮੇਟੀ ਚੋਣ ਲੜਨਗੇ ਔਰ ਉਹਦੇ ਨਾਲ ਅਗਲੀ ਗੱਲ ਕਰੀਏ ਤਾਂ 2027 ਨੂੰ ਲੈ ਕੇ ਤਾਂ ਉਹਨਾਂ ਦੀ ਕਲੀਅਰ ਹੀ ਹੈ ਤਸਵੀਰ, ਔਰ ਇਹਦਾ ਗਠਨ ਹੀ ਕਹਿ ਲਓ ਤਾਂ ਹੋ ਰਿਹਾ, 2027 ਚ ਤਾਂ ਉਹ ਚੋਣ ਲੜਨਗੇ ਹੀ।
ਜੀ।
ਔਰ ਹਜੇ ਇਹ ਗੱਲ ਸਮਾਂ ਵੀ ਪਿਆ ਖੈਰ 2027 ਲਈ, ਉਦੋਂ ਤੱਕ ਮਤਲਬ ਇਸ ਪਾਰਟੀ ਨੂੰ ਪੂਰਾ ਡਿਸਟ੍ਰਿਕਟ ਲੈਵਲ ਤੇ, ਬਲਾਕ ਲੈਵਲ ਤੇ, ਪਿੰਡ ਪੱਧਰ ਤੱਕ ਇਹਨੂੰ ਲੈ ਜਾਣਗੇ। ਔਰ ਜਿਸ ਤਰ੍ਹਾਂ ਮਤਲਬ ਉਹਨਾਂ ਕੋਲੇ ਵੀ ਜੇ ਦੇਖਿਆ ਜਾਵੇ ਤਾਂ ਪੂਰੇ ਜ਼ਿਲ੍ਹਿਆਂ 'ਚ ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਸਮੇਂ ਜਦੋਂ ਆਏ ਆ ਜਾਂ ਉਹਨਾਂ ਨੇ ਪੰਜਾਬ 'ਚ ਇੱਕ ਮੁਹਿੰਮ ਵੀ ਚਲਾਈ ਹੈ ਸਿੱਖ ਪ੍ਰਚਾਰ ਜਾਂ ਨਸ਼ਿਆਂ ਦੇ, ਸਿੱਖੀ ਦੇ ਪ੍ਰਚਾਰ ਲਈ ਜਾਂ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਹੈ, ਤਾਂ ਉਦੋਂ ਵੀ ਉਹਨਾਂ ਦੇ ਨਾਲ ਜਾਂ ਉਹਨਾਂ ਦਾ ਕੇਡਰ ਪੂਰੇ ਪੰਜਾਬ ਜਾਂ ਸਾਰੇ ਜ਼ਿਲ੍ਹਿਆਂ 'ਚ ਖੜਾ ਹੋ ਗਿਆ ਸੀ। ਖਾਸ ਕਰ ਜਿਹੜੇ ਯੰਗ ਜਨਰੇਸ਼ਨ ਆ ਜਾਂ ਨੌਜਵਾਨ ਨੇ, ਖਾਸ ਕਰ ਜਿਹੜੇ ਸਿੱਖ ਨੌਜਵਾਨ ਨੇ, ਉਹ ਉਹਨਾਂ ਨਾਲ ਤੁਰ ਪਏ ਸੀ ਪੂਰੇ ਪੰਜਾਬ ਤੋਂ ਹੀ। ਔਰ ਉਹਨਾਂ ਨੂੰ ਹੁਣ ਇੱਕ ਕਹਿ ਲਓ ਲਾਮਬੰਦੀ ਤਾਂ ਹੋਈ ਹੋਈ ਹੈ, ਉਹਨਾਂ ਨੂੰ ਇੱਕ ਜਥੇਬੰਦਕ ਢਾਂਚੇ ਦਾ ਰੂਪ ਦੇਣਾ ਨਾ, ਔਰ ਜਦੋਂ ਜਥੇਬੰਦਕ ਢਾਂਚੇ ਦਾ ਰੂਪ ਦਿੱਤਾ ਗਿਆ, ਬਲਾਕ ਲੈਵਲ ਤੇ ਦਿੱਤਾ ਗਿਆ, ਪਿੰਡ ਪੱਧਰ ਤੇ ਦਿੱਤਾ ਗਿਆ, ਡਿਸਟ੍ਰਿਕਟ ਲੈਵਲ ਤੇ ਦਿੱਤਾ ਗਿਆ, ਤਾਂ ਚੋਣਾਂ ਤਾਂ ਕੁਦਰਤੀ ਆ ਉਹ ਲੜਨਗੇ ਹੀ, ਮਤਲਬ ਤਿਆਰੀ ਆ ਉਹਨਾਂ ਦੀ ਚੋਣਾਂ ਦੀ ਤਾਂ।
ਚਲੋ ਠੀਕ ਹੈ ਸਰ, ਆਪਾਂ ਜਿਵੇਂ ਕਹਿੰਦੇ ਵੀ 27 ਚ ਚੋਣਾਂ ਲੜਨਗੇ, ਪਰ ਲੱਗਦਾ ਕਿ ਇਹ ਧੜਾ ਵੀ ਪ੍ਰੋਪਰ ਮੁਕਾਬਲਾ ਦੇ ਸਕਦਾ ਬਾਕੀ ਧਿਰਾਂ ਨੂੰ?
ਦੇਖੋ, ਜਿਸ ਤਰ੍ਹਾਂ ਦੇ ਹਾਲਾਤ ਹੈ ਲਗਨ ਜੀ, ਇੱਕ ਗੱਲ ਤਾਂ ਹੈਗੀ ਹੈ ਵੀ ਕਾਂਗਰਸ ਪਾਰਟੀ ਆਪਦੇ ਆਪ ਨੂੰ ਮਜ਼ਬੂਤ ਦੇਖਣ ਲੱਗੀ ਹੈ, ਹੋਰ ਮਜ਼ਬੂਤ ਦੇਖਣ ਲੱਗੀ ਹੈ, ਕਿਉਂਕਿ ਜੇ ਅਕਾਲੀ ਦਲ ਨੂੰ ਨੁਕਸਾਨ ਹੁੰਦਾ ਜਾਂ ਆਮ ਆਦਮੀ ਪਾਰਟੀ ਨੂੰ ਨੁਕਸਾਨ ਹੁੰਦਾ, ਤਾਂ ਜੇ ਇਹਦਾ ਫਾਇਦਾ ਦੇਖੀਏ ਤਾਂ ਕਾਂਗਰਸ ਨੂੰ ਹੀ ਫਾਇਦਾ ਦਿਖ ਰਿਹਾ। ਔਰ ਕਾਂਗਰਸ ਪਾਰਟੀ ਨੇ ਕਹਿ ਲਓ ਕੱਲ ਆਪਦੀ ਚੋਣ ਮੁਹਿੰਮ ਵੀ ਉਹਨਾਂ ਨੇ ਸ਼ੁਰੂ ਕਰਤੀ ਹੈ ਇੱਕ ਢੰਗ ਨਾਲ। ਰਾਜਾ ਵੜਿੰਗ ਨੇ ਚੰਡੀਗੜ੍ਹ 'ਚ ਮੀਟਿੰਗ ਬੁਲਾ ਕੇ ਔਰ ਜ਼ਿਲ੍ਹਾ ਪ੍ਰਧਾਨਾਂ ਨੂੰ ਜਾਂ ਬਲਾਕ ਪ੍ਰਧਾਨਾਂ ਨੂੰ ਬੁਲਾ ਕੇ ਉਹਨਾਂ ਨੇ ਇੱਕ ਮੁਹਿੰਮ ਵੀ ਸ਼ੁਰੂ ਕਰਤੀ। ਉਹ ਤੇ ਆਪਾਂ ਵੱਖਰੀ ਅਲੱਗ ਗੱਲ ਕਰ ਲੈਂਦੇ ਆ, ਪਰ ਇਹਦਾ ਫਾਇਦਾ ਕਾਂਗਰਸ ਪਾਰਟੀ ਦੇਖ ਰਹੀ ਹੈ ਆਪਦੇ ਹੱਕ 'ਚ। ਔਰ ਆਉਣ ਵਾਲੇ ਸਮੇਂ 'ਚ ਦੇਖੋ, ਬੀਜੇਪੀ ਨਾਲ ਵੀ ਇਹ ਸੰਭਾਵਨਾਵਾਂ ਤਾਂ ਚੱਲ ਹੀ ਰਹੀਆਂ ਕਿ ਕਿਹੜੀ ਧਿਰ ਅਕਾਲੀ ਦਲ ਦੀ ਬੀਜੇਪੀ ਨਾਲ ਗੱਠਜੋੜ ਕਰਦੀ ਹੈ ਜਾਂ ਬੀਜੇਪੀ ਨਾਲ ਰਲ ਕੇ ਚੋਣਾਂ ਲੜਦੀ ਹੈ 27 ਦੀਆਂ। ਹੁਣ ਇੱਕ ਨਵੀਂ ਧਿਰ ਵੀ ਹੈ। ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ, ਉਹਨਾਂ ਨੂੰ ਸਵਾਲ ਹੋਇਆ, ਪੱਤਰਕਾਰਾਂ ਨੇ ਸਵਾਲ ਕੀਤਾ ਕਿ ਕੀ ਉਹ ਬੀਜੇਪੀ ਨਾਲ ਵੀ ਗੱਠਜੋੜ ਕਰ ਸਕਦੇ ਆ, ਤਾਂ ਉਹਨਾਂ ਨੇ ਉਹਦਾ ਮਤਲਬ ਖੰਡਨ ਨਹੀਂ ਕੀਤਾਗਾ ਉਸ ਸਵਾਲ ਦਾ। ਉਹਨਾਂ ਨੇ ਕਿਹਾ ਉਹ ਸਮਾਂ ਆਉਣ ਤੇ ਦੇਖਿਆ ਜਾਊਗਾ। ਇਹਦਾ ਮਤਲਬ ਇੱਕ ਇਸ਼ਾਰਾ ਤਾਂ ਉਹਨਾਂ ਨੇ ਕਰ ਹੀ ਦਿੱਤਾ ਨਾ, ਸੰਭਾਵਨਾ ਤਾਂ ਹੋ ਹੀ ਗਈ ਹੈ। ਔਰ ਭਾਈ ਸਰਬਜੀਤ ਸਿੰਘ ਖਾਲਸਾ ਵੀ ਇਹ ਕਹਿ ਚੁੱਕੇ ਆ ਕਿ ਉਹਨਾਂ ਦਾ ਮੁੱਦਾ ਖਾਲਿਸਤਾਨ ਨਹੀਂ ਹੈਗਾ, ਉਹ ਡੈਮੋਕ੍ਰੇਟਿਕ ਢੰਗ ਨਾਲ ਜਾਂ ਪਾਰਟੀ ਨੇ ਜਿਹੜੇ ਏਜੰਡੇ ਤੇ ਲੜਨਾ, ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਹੋਈ ਹੈ ਕਿ ਉਹ ਅਨੰਦਪੁਰ ਸਾਹਿਬ ਦੇ ਮਤੇ ਨੂੰ ਲੈ ਕੇ ਜਾਂ ਅਨੰਦਪੁਰ ਸਾਹਿਬ ਦੇ ਮਤੇ 'ਚ ਜਿਹੜੀਆਂ ਪੰਜਾਬ ਦੀਆਂ ਮੰਗਾਂ ਨੇ, ਖਾਸ ਕਰ ਸਭ ਤੋਂ ਵੱਡੀ ਜਿਹੜੀ ਮੰਗ ਹੈ ਕਿ ਫੈਡਰਲ ਢਾਂਚੇ ਦੀ ਮੰਗ ਹੈ ਜਾਂ ਰਾਜਾਂ ਨੂੰ, ਪੰਜਾਬ ਨੂੰ ਵੱਧ ਅਧਿਕਾਰਾਂ ਦੀ ਮੰਗ ਹੈ, ਉਹ ਤੇ ਧਿਆਨ ਕੇਂਦਰਿਤ ਕਰਕੇ ਇਹ ਪਾਰਟੀ ਲੜੂਗੀ। ਔਰ ਜਿਹੜਾ ਮੁੱਖ ਮੁੱਦਾ ਉਹ ਜਾਂ ਮੁੱਖ ਏਜੰਡਾ ਉਹ ਅਨੰਦਪੁਰ ਸਾਹਿਬ ਦਾ ਮਤਾ ਹੋਊਗਾ। ਔਰ ਉਹ ਮਤੇ ਤੇ ਜਦੋਂ ਇਹ ਉਹ ਕਰਦੇ ਆ, ਸ਼ੁਰੂਆਤ ਕਰਦੇ ਆ, ਤਾਂ ਹੋ ਸਕਦਾ ਆਉਣ ਵਾਲੇ ਸਮੇਂ 'ਚ ਜਿਹੜੀ ਹੈ ਸਾਂਝ ਵੀ ਬਣ ਜੇ, ਕਿਉਂਕਿ ਉਹਨਾਂ ਨੇ ਇਹਦਾ ਖੰਡਨ ਤਾਂ ਕੀਤਾ ਨਹੀਂ ਗਾ। ਔਰ ਬੀਜੇਪੀ ਵੀ ਚਾਹੁੰਦੀ ਪਈ ਹੈ ਵੀ ਪੰਜਾਬ 'ਚ ਉਹਨਾਂ ਨੂੰ ਕੋਈ ਇੱਕ ਧਿਰ ਇਹੋ ਜਿਹੀ ਅਕਾਲੀ ਦਲ ਦੀ ਧਿਰ ਮਿਲੇ, ਸਾਂਝ ਬਣ ਜੇ ਜਿਹਦੇ ਨਾਲ ਜਿਹੜੀ ਮਜ਼ਬੂਤ ਹੋਵੇ। ਔਰ ਉਹਨਾਂ ਨੇ ਸਾਰੇ ਜੇ ਢੀਂਡਸਾ ਗਰੁੱਪ ਨੂੰ ਪਹਿਲਾਂ ਪਰਖਿਆ ਉਹਨਾਂ ਨੇ, ਜਾਂ ਫਿਰ ਬਾਗੀ ਧੜਾ ਵੀ ਖੜਾ ਕੀਤਾ, ਮਤਲਬ ਉਹ ਵੀ ਦੇਖਿਆ ਬਾਗੀ ਧੜਾ, ਪਰ ਉਹ ਸਾਰਿਆਂ ਤੋਂ ਜਿਹੜੀ ਹੈ ਉਹ ਇੱਕ ਉਭਾਰ ਨਹੀਂ ਹੋ ਸਕਿਆ। ਨਾ ਢੀਂਡਸਾ ਸਾਹਿਬ ਦੀ ਅਗਵਾਈ 'ਚ ਜਿਹੜਾ ਅਕਾਲੀ ਦਲ ਬਣਿਆ ਉਹਦਾ ਉਭਾਰ ਹੋ ਸਕਿਆ ਪੰਜਾਬ 'ਚ, ਨਾ ਹੀ ਬਾਗੀ ਧੜੇ ਵੱਲੋਂ ਵੀ ਜਿਹੜੀ ਅਕਾਲੀ ਦਲ ਸੁਧਾਰ ਲਹਿਰ ਖੜੀ ਕੀਤੀ ਗਈ ਸੀ ਜਾਂ ਸ਼ੁਰੂ ਕੀਤੀ ਗਈ ਸੀ, ਉਹ ਵੀ ਲੋਕ ਲਾਮਬੰਦੀ 'ਚ ਬਹੁਤੀ ਸਫਲ ਨਹੀਂ ਹੋਈ, ਅਸਫਲ ਹੀ ਰਹੀ ਹੈ। ਹੁਣ ਭਾਵੇਂ ਚਲੋ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜਿਹੜਾ ਹੁਕਮਨਾਮਾ ਜਾਰੀ ਹੋਇਆ ਉਹਦੇ ਅਨੁਸਾਰ ਉਹ ਭੰਗ ਵੀ ਕਰ ਦਿੱਤੀ ਗਈ ਹੈ। ਇੱਕ ਜਿਹੜੀ ਹੋਰ ਵੱਡੀ ਸੱਟ ਮਾਰੀ ਹੈ ਨਾ ਅਕਾਲੀ ਦਲ ਨੂੰ ਉੱਥੇ, ਔਰ ਉਹਨਾਂ ਨੇ ਇੱਕ ਮਤਾ ਵੀ ਪਾਸ ਕੀਤਾ ਔਰ Sukhbir Badal ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਕਰਾਰ ਦਿੱਤਾ ਉਹਨਾਂ ਨੇ।
ਜੀ,
ਕਿਉਂਕਿ ਅਕਾਲੀ ਦਲ ਦੀ ਜੇ ਗੱਲ ਕਰੀਏ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਕਮਨਾਮਾ ਜਾਰੀ ਕਰਨ ਤੋਂ ਬਾਅਦ ਜਿਹੜਾ 2 ਦਸੰਬਰ ਨੂੰ ਹੁਕਮਨਾਮਾ ਜਾਰੀ ਹੁੰਦਾ, ਉਹ ਤੋਂ ਬਾਅਦ ਦੋ ਵਾਰੀ ਉਹ ਕਹਿ ਵੀ ਚੁੱਕੇ ਆ ਕਿ ਅਕਾਲੀ ਦਲ ਜਿਹੜੇ ਹੁਕਮ ਜਾਰੀ ਹੋਏ ਨੇ, ਚਲੋ ਸੁਖਬੀਰ ਬਾਦਲ ਦਾ ਅਸਤੀਫਾ ਤਾਂ ਪ੍ਰਵਾਨ ਹੋ ਗਿਆ, ਵਰਕਿੰਗ ਕਮੇਟੀ ਨੂੰ ਉਹਨਾਂ ਨੇ ਕਿਹਾ ਸੀਗਾ ਕਿ ਅਸਤੀਫਾ ਪ੍ਰਵਾਨ ਕਰੋ, ਪਰ ਜਿਹੜਾ ਅਕਾਲੀ ਦਲ ਨੇ ਜਿਹੜੀ 7 ਮੈਂਬਰੀ ਕਮੇਟੀ ਬਣੀ ਸੀ, ਉਹ ਕਮੇਟੀ ਅਜੇ ਕਾਰਜਸ਼ੀਲ ਨਹੀਂ ਹੋਈ, ਉਹਨੇ ਆਪਣਾ ਕੰਮ ਨਹੀਂ ਸ਼ੁਰੂ ਕੀਤਾ। ਔਰ ਉਹ ਜੇ ਉਹਦਾ ਕੰਮ ਰੁਕਿਆ ਹੋਇਆ ਤਾਂ ਉਹ ਬਾਦਲ ਸਾਹਿਬ ਦੇ ਇਸ਼ਾਰੇ ਤੇ ਹੀ ਰੁਕਿਆ ਹੋਇਆ ਨਾ, ਜਾਂ ਵੱਖਰੇ ਤੌਰ ਤੇ ਚਲੋ ਇਹਨਾਂ ਨੇ ਭਰਤੀ ਮੁਹਿੰਮ ਸ਼ੁਰੂ ਕਰਤੀ ਹੈ, ਜਿਹਦੇ ਖਿਲਾਫ ਜੇ ਆਪਾਂ ਦੇਖੀਏ ਤਾਂ ਮਨਪ੍ਰੀਤ ਸਿੰਘ ਇਆਲੀ ਨੇ ਇਹ ਕਹਿ ਵੀ ਦਿੱਤਾ ਕਿ ਉਹ ਜੇ ਮੰਨਣਗੇ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਨੁਸਾਰ ਹੀ ਕੰਮ ਕਰਨਗੇ। ਜਿਹੜਾ ਨਵੀਂ ਉਹਨਾਂ ਦੀ ਰਾਜਸਥਾਨ 'ਚ ਡਿਊਟੀ ਲਾਈ ਹੈ, ਇੱਕਦਮ ਤਰ੍ਹਾਂ ਨਾਲ ਉਹ ਇਨਕਾਰੀ ਹੋ ਗਿਆ ਵੀ ਮੈਂ ਰਾਜਸਥਾਨ 'ਚ ਨਹੀਂ ਜਾਣਾਗਾ, ਜਿਹੜੀ ਮੇਰੀ ਡਿਊਟੀ ਹੈ ਉਹ 7 ਮੈਂਬਰੀ ਕਮੇਟੀ 'ਚ ਹੈ, ਔਰ ਜੇ 7 ਮੈਂਬਰੀ ਕਮੇਟੀ ਕੰਮ ਕਰਦੀ ਹੈ ਤਾਂ ਮੈਂ ਕੰਮ ਕਰੂੰਗਾ, ਇਆਲੀ ਨੇ ਇਹ ਕਹਿਤਾ। ਕਹਿਣ ਤੋਂ ਭਾਵ ਹੈ ਇਹ ਇੱਕ ਤਰ੍ਹਾਂ ਨਾਲ ਉਹਨਾਂ ਨੇ ਇੱਕ ਮਤਾ ਜਿਹੜਾ ਅੱਜ ਵੱਖ-ਵੱਖ ਕਈ ਪ੍ਰਿੰਟ ਮੀਡੀਆ, ਕਈ ਅਖਬਾਰਾਂ 'ਚ ਜ਼ਿਕਰ ਵੀ ਹੋਇਆ, ਸਪੈਸ਼ਲ ਡੱਬੀ ਛਪੀ ਹੈ ਕਿ ਸੁਖਬੀਰ ਬਾਦਲ ਨੂੰ ਉਹਨਾਂ ਨੇ ਅਕਾਲ ਤਖਤ ਤੋਂ ਭਗੌੜਾ ਕਰਾਰ ਵੀ ਦਿੱਤਾ। ਔਰ ਜਿਹੜਾ ਮਤਲਬ 27 ਦੀ ਤਿਆਰੀ ਜਿਹੜੀ ਆ ਉਹ ਸ਼ੁਰੂ ਹੋ ਗਈ ਹੈ ਜੀ।
ਸਰ, ਇਹਦੇ ਨਾਲ ਤੁਸੀਂ ਹੁਣੇ ਜ਼ਿਕਰ ਕੀਤਾ ਸੀਗਾ ਕਿ ਵੀ 27 ਨੂੰ ਲੈ ਕੇ ਕਾਂਗਰਸ ਨੇ ਜਿਹੜੀ ਹੈ ਮੁਹਿੰਮ ਸ਼ੁਰੂ ਕਰ ਦਿੱਤੀ ਹੈ, ਲੱਗਦਾ ਫਿਰ ਕਾਂਗਰਸ ਇਸ ਸਮੇਂ ਮੋਹਰੀ ਹੋ ਗਈ ਹੈ?
ਦੇਖੋ, ਜੇ ਲਗਨ ਆਪਾਂ ਮੋਹਰੀ ਦੀ ਗੱਲ ਕਰੀਏ ਤਾਂ ਹੁਣ ਸਾਰੀਆਂ ਧਿਰਾਂ ਹੀ ਲੜ ਤਾਂ 27 ਨੂੰ ਲੈ ਕੇ ਹੀ ਰਹੀਆਂ ਨਾ। ਜੇ ਪੰਜਾਬ 'ਚ ਜਿਮਨੀ ਚੋਣਾਂ ਹੋਈਆਂ ਤਾਂ ਜਿਮਨੀ ਚੋਣਾਂ ਨੂੰ ਵੀ ਇੱਕ ਤਰ੍ਹਾਂ ਨਾਲ ਸੈਮੀਫਾਈਨਲ ਹੀ ਦੇਖ ਕੇ ਲੜੀਆਂ ਨੇ ਸਾਰੀਆਂ ਧਿਰਾਂ, ਹਨਾ। ਔਰ ਚਾਹੇ ਉਹ 'ਚ ਬੀਜੇਪੀ ਸੀ, ਚਾਹੇ ਕਾਂਗਰਸ ਪਾਰਟੀ ਹੈ, ਚਾਹੇ ਅਕਾਲੀ ਦਲ, ਤੇ ਚਲੋ ਅਕਾਲੀ ਦਲ ਨੇ ਤਾਂ ਪੈਰ ਹੀ ਪਿੱਛੇ ਖਿੱਚ ਲਿਆ ਸੀ, ਪਰ ਉਦੋਂ ਗਾਂਹ ਜੇ ਨਗਰ ਨਿਗਮ ਚੋਣਾਂ ਦੀ ਗੱਲ ਕਰੀਏ ਤਾਂ ਨਗਰ ਨਿਗਮ ਚੋਣਾਂ ਵੀ ਸਾਰੀਆਂ ਧਿਰਾਂ ਨੇ 27 ਦੀ ਉਹ 'ਚ ਤਿਆਰੀ ਨੂੰ ਲੈ ਕੇ ਲੜੀਆਂ, ਚਾਹੇ ਉਹ ਨਗਰ ਪੰਚਾਇਤ ਚੋਣਾਂ ਸੀ। ਜੇ ਦਿੱਲੀ ਦੀਆਂ ਚੋਣਾਂ ਦੀ ਵੀ ਆਮ ਆਦਮੀ ਪਾਰਟੀ ਤਾਂ ਇਹ ਕਹਿ ਰਹੀ ਹੈ ਵੀ ਜੇ ਦਿੱਲੀ ਦੀਆਂ ਚੋਣਾਂ ਦੇ ਜਿਹੜੇ ਨਤੀਜੇ ਆਉਣਗੇ ਉਹਨਾਂ ਦਾ ਪ੍ਰਭਾਵ ਪੰਜਾਬ ਤੇ ਪਊਗਾ ਜਾਂ 27 ਦੀ ਇਲੈਕਸ਼ਨ ਤੇ ਪਊਗਾ। ਸਾਰੀਆਂ ਧਿਰਾਂ ਤਿਆਰੀ ਤਾਂ ਅੰਦਰ ਖਾਤੇ ਕਰ ਹੀ ਰਹੀਆਂ, ਪਰ ਰਾਜਾ ਵੜਿੰਗ ਨੇ ਜ਼ਰੂਰ ਇੱਕ ਉਹਨਾਂ ਨੇ ਜਿਹੜੀ ਹੈਗੀ ਆ ਅਮਿਤ ਸ਼ਾਹ ਵੱਲੋਂ ਜਿਹੜਾ ਡਾਕਟਰ ਅੰਬੇਦਕਰ ਉਹਨਾਂ ਦੇ ਖਿਲਾਫ ਜਿਹੜਾ ਇੱਕ ਬਿਆਨ ਦਿੱਤਾ ਜਾਂ ਬਿਆਨਬਾਜ਼ੀ ਕੀਤੀ ਹੈ, ਜਿਹਦਾ ਪੂਰੇ ਦੇਸ਼ 'ਚ ਹੀ ਵਿਰੋਧ ਹੋ ਰਿਹਾ। ਤਾਂ ਉਹਨਾਂ ਨੇ 27 ਦੀ ਤਿਆਰੀ ਜਾਂ ਉਸ ਮੁਹਿੰਮ ਨੂੰ ਲੈ ਕੇ ਉਹਨਾਂ ਡਾਕਟਰ ਅੰਬੇਦਕਰ ਦੇ ਔਰ ਸੰਵਿਧਾਨ ਦੀ ਜੈ, ਡਾਕਟਰ ਅੰਬੇਦਕਰ ਦੀ ਜੈ ਔਰ ਆਪਣੇ ਇਸ ਨਾਂ ਤੇ ਇੱਕ ਪੰਜਾਬ 'ਚ ਮੁਹਿੰਮ ਛੇੜੀ ਹੈ ਜਾਂ ਮੁਹਿੰਮ ਚਲਾਉਣ ਦਾ ਐਲਾਨ ਕੀਤਾ ਤਾਂ ਕਿ ਦੇਖੋ ਦਲਿਤ ਵੋਟਰ ਪ੍ਰਭਾਵਿਤ ਹੋ ਸਕੇ। ਔਰ ਕਾਂਗਰਸ ਪਾਰਟੀ ਨੇ ਇਹ 'ਚ ਮੋਹਰੀ ਹੈ ਔਰ ਉਹਨਾਂ ਨੇ ਪੰਜਾਬ ਪੱਧਰ ਤੇ ਇਸ ਦੇ ਖਿਲਾਫ ਜਾਂ ਅਮਿਤ ਸ਼ਾਹ ਦੇ ਖਿਲਾਫ ਪ੍ਰਦਰਸ਼ਨ, ਪ੍ਰੋਟੈਸਟ ਕਰਨ ਦਾ ਵੀ ਪ੍ਰੋਗਰਾਮ ਦਿੱਤਾ। ਔਰ ਇਹ ਕਿੰਨਾ ਕੁ ਸਕਸੈਸ ਹੁੰਦਾ ਜਾਂ ਕਿੰਨੀ ਕੁ ਸਫਲਤਾ ਇਹਦੇ ਨਾਲ ਹੁੰਦੀ ਹੈ ਜਾਂ ਲੋਕ ਲਾਮਬੰਦੀ ਕਿੰਨੀ ਕੁ ਹੁੰਦੀ ਹੈ, ਉਹ ਸਮਾਂ ਦੱਸੂਗਾ, ਕਿਉਂਕਿ ਕਾਂਗਰਸ ਪਾਰਟੀ 'ਚ ਵੀ ਕਈ ਧੜੇ ਆ, ਕਈ ਧਿਰਾਂ ਨੇ, ਖਾਸ ਕਰ ਮੁੱਖ ਮੰਤਰੀ ਦੀ ਦੌੜ 'ਚ ਤਾਂ ਕਈ ਧਿਰਾਂ ਨੇ ਨਾ। ਜੇ ਦੇਖਿਆ ਜਾਵੇ ਤਾਂ ਪ੍ਰਤਾਪ ਸਿੰਘ ਬਾਜਵਾ ਵੀ ਨੇ, ਔਰ ਰੰਧਾਵਾ ਸਾਹਿਬ ਵੀ ਨੇ, ਚਰਨਜੀਤ ਸਿੰਘ ਚੰਨੀ ਵੀ ਹੈ, ਔਰ ਇਹ ਹੈ ਤਾਂ ਕਈ ਧਿਰਾਂ ਨੇ ਉਹ 'ਚ ਮੁੱਖ ਮੰਤਰੀ ਦੀ ਦੌੜ 'ਚ, ਪਰ ਰਾਜਾ ਵੜਿੰਗ ਨੇ ਇਹਦੀ ਸ਼ੁਰੂਆਤ ਜ਼ਰੂਰ ਕੀਤੀ ਆ ਔਰ ਕਾਂਗਰਸ ਪਾਰਟੀ ਨੇ ਇਹਨੂੰ 27 ਦੀ ਮੁਹਿੰਮ ਦਾ ਇੱਕ ਹਿੱਸਾ ਹੀ ਦੱਸਿਆ, ਜਿਹੜੀ ਇਹ ਮੁਹਿੰਮ ਚਲਾ ਰਹੇ ਆ ਉਹ ਕਾਂਗਰਸ ਪਾਰਟੀ, ਔਰ ਸਾਰੀਆਂ ਧਿਰਾਂ ਹੀ ਜਿਹੜੀਆਂ ਨੇ 27 ਨੂੰ ਲੈ ਕੇ ਪੰਜਾਬ 'ਚ ਲੜ ਰਹੀਆਂ ਜੀ।
ਸਰ, ਇਹਦੇ ਨਾਲ ਜੇ ਆਪਾਂ ਗੱਲ ਕਰੀਏ ਵੀ ਸੁਨੀਲ ਜਾਖੜ ਦਾ ਇਸ ਸਮੇਂ ਪ੍ਰਧਾਨ ਮੰਤਰੀ ਨੂੰ ਮਿਲਣਾ ਚਰਚਾ ਦੇ ਵਿੱਚ ਹੈ, ਤਾਂ ਕੀ ਲੱਗਦਾ ਵੀ ਕਿਹੜੇ ਮੁੱਦੇ ਇਸ ਮੁਲਾਕਾਤ ਦੇ ਵਿੱਚ ਵਿਚਾਰੇ ਗਏ ਨੇ?
ਦੇਖੋ, ਜੇ ਗੱਲ ਕਰੀਏ ਤਾਂ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਪਿਛਲੇ ਕਾਫੀ ਸਮੇਂ ਤੋਂ ਉਹਨਾਂ ਨੇ ਚੁੱਪੀ ਧਾਰੀ ਹੋਈ ਸੀ ਜਾਂ ਚੁੱਪੀ ਵੱਟੀ ਹੋਈ ਸੀ, ਜਾਂ ਕਹਿ ਲਈਏ ਜਦੋਂ ਲੋਕ ਸਭਾ ਚੋਣਾਂ ਤੋਂ ਬਾਅਦ ਰਵਨੀਤ ਬਿੱਟੂ ਦੇ ਹਾਰਨ ਤੇ ਉਹਨੂੰ ਕੇਂਦਰ 'ਚ ਮੰਤਰੀ ਲੈ ਲਿਆ ਜਾਂਦਾ ਔਰ ਇਹਨਾਂ ਨੂੰ ਇਗਨੋਰ ਕੀਤਾ ਗਿਆ ਉਦੋਂ, ਤਾਂ ਉਹਨਾਂ ਨੇ ਉਦੋਂ ਤੋਂ ਇੱਕ ਤਰ੍ਹਾਂ ਨਾਲ ਚੁੱਪੀ ਧਾਰੀ ਹੋਈ ਸੀ। ਔਰ ਇੱਥੋਂ ਤੱਕ ਵੀ ਕਈ ਵਾਰੀ ਆਇਆ ਸੀ ਕਿ ਸ਼ਾਇਦ ਉਹਨਾਂ ਨੇ ਅਸਤੀਫਾ ਦੇ ਦਿੱਤਾ ਜਾਂ ਛੱਡ ਗਏ, ਮਤਲਬ ਇੱਦਾਂ ਦੀਆਂ ਚਰਚਾਵਾਂ ਵੀ ਬਹੁਤ ਸਾਰੀਆਂ ਹੋਈਆਂ ਨੇ। ਪਰ ਹੁਣ ਉਹ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਸਰਗਰਮ ਦਿਖ ਰਹੇ ਆ। ਕੇਂਦਰ 'ਚ ਕਈ ਮੰਤਰੀਆਂ ਨਾਲ ਵੀ ਉਹਨਾਂ ਨੇ ਮੀਟਿੰਗ ਕੀਤੀ ਹੈ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਵੀ ਮੀਟਿੰਗ ਕੀਤੀ ਹੈ। ਔਰ ਕੁਦਰਤੀ ਹੈ ਕਿ ਉਹ ਪੰਜਾਬ, ਉਹਨਾਂ ਦੀ ਜਿਹੜੀ ਭਾਵਨਾ ਸੁਨੀਲ ਜਾਖੜ ਜੀ ਦੀ, ਉਹ ਪੰਜਾਬ ਪੱਖੀ ਬਹੁਤਾ ਰਹਿੰਦੇ ਆ ਜਾਂ ਪੰਜਾਬ ਦੇ ਮੁੱਦਿਆਂ ਤੇ ਉਹ ਹਮੇਸ਼ਾ ਧਿਆਨ ਕੇਂਦਰਿਤ ਕਰਦੇ ਆ। ਹਾਲਾਂਕਿ ਜਿਹੜੇ ਬੀਜੇਪੀ ਦੀ ਪਿਛਲੀ ਲੀਡਰਸ਼ਿਪ ਰਹੀ ਹੈ, ਉਹ ਮਤਲਬ ਕੇਂਦਰ ਦੀ ਸੁਰ 'ਚ ਸੁਰ ਮਿਲਾਉਂਦੀ ਰਹੀ ਹੈ, ਜੋ ਉੱਤੋਂ ਇਸ਼ਾਰਾ ਆਉਣਾ ਕੇਂਦਰ ਵੱਲੋਂ ਜਾਂ ਹਾਈ ਕਮਾਨ ਵੱਲੋਂ, ਉਹ 'ਚ ਸੁਰ 'ਚ ਸੁਰ ਮਿਲਾਉਂਦੀ ਰਹੀ ਹੈ। ਪਰ ਜਦੋਂ ਤੋਂ ਸੁਨੀਲ ਜਾਖੜ ਨੇ ਭਾਜਪਾ ਦੀ ਕਮਾਨ ਸੰਭਾਲੀ ਹੈ ਜਾਂ ਪੰਜਾਬ ਭਾਜਪਾ ਦੀ ਕਮਾਨ ਸੰਭਾਲੀ ਹੈ, ਤਾਂ ਉਹ ਕੇਂਦਰ ਕੋਲੇ ਪੰਜਾਬ ਦੇ ਮੁੱਦੇ ਉਠਾਉਂਦੇ ਆ ਰਹੇ ਆ, ਚਾਹੇ ਉਹ ਕਿਸਾਨੀ ਦਾ ਮੁੱਦਾ ਹੈ, ਚਾਹੇ ਬੰਦੀ ਸਿੰਘਾਂ ਦਾ ਮੁੱਦਾ ਹੈ, ਜਾਂ ਹੋਰ ਪੰਜਾਬ ਦੇ ਜਿਹੜੀ ਪੰਜਾਬ ਦੀ ਆਰਥਿਕਤਾ ਨੂੰ ਉੱਚਾ ਚੁੱਕਣ ਲਈ ਜਾਂ ਪੰਜਾਬ ਲਈ ਵਿਸ਼ੇਸ਼ ਪੈਕੇਜ ਲੈਣ ਲਈ, ਉਹ ਵੱਖ-ਵੱਖ ਮੁੱਦਿਆਂ ਦੇ ਪੰਜਾਬ ਦੇ ਹੱਕ 'ਚ ਜਿਹੜੇ ਜਾਂ ਪੰਜਾਬ ਦੇ ਪੱਖ 'ਚ ਜਿਹੜੇ ਮੁੱਦੇ ਆ, ਉਹ ਕੇਂਦਰ ਕੋਲੇ ਉਠਾਉਂਦੇ ਆ ਰਹੇ ਆ। ਔਰ ਇਸ ਗੱਲ ਤੇ ਇਹ ਵੀ ਇੱਕ ਚਰਚਾ ਸੀ ਕਿ ਜਿਹੜਾ ਉਹਨਾਂ ਦੇ ਮੁੱਦਿਆਂ ਨੂੰ ਨਾ ਵਿਚਾਰਨ ਕਰਕੇ ਜਾਂ ਉਹਨਾਂ ਨੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਔਰ ਉਹਨਾਂ ਦੇ ਨਾਲ ਅਮਿਤ ਸ਼ਾਹ ਨੂੰ ਇਹ ਵੀ ਕਿਹਾ ਸੀ ਕਿ ਉਹ ਪੰਜਾਬ ਨੂੰ ਵੱਖਰੇ ਐਂਗਲ ਤੋਂ ਦੇਖਣ ਜਾਂ ਪੰਜਾਬ ਦੇ ਮੁੱਦੇ ਮਸਲਿਆਂ ਨੂੰ ਵੱਖਰੇ ਐਂਗਲ ਤੋਂ ਦੇਖਣ, ਇਹ ਵੀ ਉਹਨਾਂ ਨੇ ਇੱਕ ਸੁਝਾਅ ਦਿੱਤਾ ਸੀ। ਔਰ ਹੁਣ ਵੀ ਕਿਉਂਕਿ ਪੰਜਾਬ 'ਚ ਕਿਸਾਨੀ ਦਾ ਮੁੱਦਾ, ਕੇਂਦਰ ਦੇ ਖਿਲਾਫ ਇੱਕ ਵੱਡੀ ਕਿਸਾਨੀ ਜਿਹੜੀ ਹੈ ਪੰਜਾਬ ਦੀ, ਉਹ ਲੜਾਈ ਲੜ ਰਹੀ ਹੈ। ਹਰਿਆਣੇ ਦੇ ਕਿਸਾਨ ਵੀ ਉਹ 'ਚ ਸ਼ਾਮਲ ਹੋ ਗਿਆ, ਜਿਹੜੀਆਂ ਖਾਪ ਪੰਚਾਇਤਾਂ ਨੇ ਹਰਿਆਣੇ ਦੀਆਂ, ਜਿਨ੍ਹਾਂ ਦਾ ਬਹੁਤ ਵੱਡਾ ਪ੍ਰਭਾਵ ਮੰਨਿਆ ਜਾਂਦਾ, ਉਹ ਵੀ ਕਿਸਾਨੀ ਸੰਘਰਸ਼ ਦੇ ਦੁਬਾਰਾ ਹੱਕ 'ਚ ਆ ਗਈਆਂ ਨੇ। ਜਿਸ ਤਰ੍ਹਾਂ ਦਿੱਲੀ 'ਚ ਜਦੋਂ ਸੰਘਰਸ਼ ਚੱਲਿਆ ਉਹ ਹੱਕ 'ਚ ਸੀਗੀਆਂ, ਹੁਣ ਫੇਰ ਉਹਨਾਂ ਨੇ ਵੀ ਸਪੋਰਟ ਦਾ ਐਲਾਨ ਕਰ ਦਿੱਤਾ। ਜਿਸ ਤਰ੍ਹਾਂ ਇਸ ਕਿਸਾਨੀ ਸੰਘਰਸ਼ ਨਾਲ ਲੋਕ ਲਾਮਬੰਦੀ ਜੁੜ ਰਹੀ ਹੈ ਔਰ ਅੱਜ 111 ਕਿਸਾਨ ਹੋਰ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ ਔਰ ਡੱਲੇਵਾਲ ਸਾਹਿਬ ਦੀ ਜਿਹੜੀ ਹਾਲਤ ਆ ਉਹ ਗੰਭੀਰ ਹੋ ਚੁੱਕੀ ਆ। ਔਰ ਉਹਨਾਂ ਨੇ ਵੱਡੀ ਗੱਲ ਹੈ ਕਿ ਸਟੈਂਡ ਰੱਖਿਆ ਹੋਇਆ ਡੱਲੇਵਾਲ ਸਾਹਿਬ ਨੇ।
ਔਰ ਉਹ ਇਸ ਮੁੱਦੇ ਤੇ ਡਟੇ ਹੋਏ ਨੇ ਔਰ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਆ, ਔਰ ਸੁਨੀਲ ਜਾਖੜ ਦਾ ਪ੍ਰਧਾਨ ਮੰਤਰੀ ਨੂੰ ਮਿਲਣਾ, ਭਾਵੇਂ ਉਹ ਉਹਨਾਂ ਦੀ ਮਿਲਣੀ ਦੀਆਂ ਬਹੁਤੀਆਂ ਜਿਹੜੇ ਤੱਥ ਕੋਈ ਸਾਹਮਣੇ ਨਹੀਂ ਆਏ, ਨਾ ਹੀ ਉਹਨਾਂ ਨੇ ਕੋਈ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਾਂ ਕੋਈ ਇਸ ਮੁੱਦੇ ਤੇ ਪ੍ਰੈਸ ਕਾਨਫਰੰਸ ਹੀ ਕਰਕੇ ਦੱਸਿਆ ਕਿ ਉਹਨਾਂ ਨੇ ਕਿਹੜੇ ਮੁੱਦੇ ਵਿਚਾਰੇ ਨੇ, ਪਰ ਇਹ ਕਿਆਸਿਆ ਜ਼ਰੂਰ ਜਾ ਰਿਹਾ ਕਿ ਕਿਸਾਨੀ ਦਾ ਮੁੱਦਾ ਜਾਂ ਪੰਜਾਬ ਪਿਛਲੇ ਦਿਨਾਂ 'ਚ ਬੰਦੀ ਸਿੰਘਾਂ ਦੇ ਮੁੱਦੇ ਨੂੰ ਲੈ ਕੇ ਵੀ ਵੱਡੀ ਜਿਹੜੇ ਪ੍ਰੋਟੈਸਟ ਹੋਏ ਆ ਚੰਡੀਗੜ੍ਹ 'ਚ, ਔਰ ਇਹ ਮੁੱਦੇ ਜਿਹੜੇ ਪੰਜਾਬ ਨਾਲ ਜੁੜੇ ਹੋਏ ਮੁੱਦੇ ਨੇ, ਜੇ ਭਾਜਪਾ ਦਾ ਪੰਜਾਬ 'ਚ ਉਭਾਰ ਚਾਹੁੰਦੇ ਆ ਤਾਂ ਇਹਨਾਂ ਮੁੱਦਿਆਂ ਤੇ ਜਿਹੜੀ ਆ ਕੇਂਦਰ ਨੂੰ ਵੀ ਧਿਆਨ ਕੇਂਦਰਿਤ ਕਰਨਾ ਪਊਗਾ।
ਜੀ।
ਔਰ ਇਸ ਮੀਟਿੰਗ 'ਚ ਇਹ ਮੁੱਦੇ ਜਿਹੜੇ ਨੇ ਜਾਖੜ ਸਾਹਿਬ ਨੇ ਜ਼ਰੂਰ ਵਿਚਾਰੇ ਹੋਣਗੇ। ਹੋ ਸਕਦਾ ਹੋਰ ਵੀ ਪਾਰਟੀ ਨਾਲ ਸੰਬੰਧਿਤ ਜਾਂ ਪੰਜਾਬ ਨਾਲ ਸੰਬੰਧਿਤ ਜਾਂ ਪੰਜਾਬ ਭਾਜਪਾ ਨਾਲ ਸੰਬੰਧਿਤ ਕਿਸ ਤਰ੍ਹਾਂ ਭਾਜਪਾ ਨੂੰ ਪੰਜਾਬ 'ਚ ਉਭਾਰਿਆ ਜਾ ਸਕਦਾ, ਕਿਸ ਤਰ੍ਹਾਂ ਸ਼ਹਿਰਾਂ 'ਚ ਉਭਾਰਿਆ ਜਾ ਸਕਦਾ ਜਾਂ ਕਿਸ ਤਰ੍ਹਾਂ ਪੇਂਡੂ ਖੇਤਰ 'ਚ ਭਾਜਪਾ ਦੇ ਪੈਰ ਲਵਾਏ ਜਾ ਸਕਦੇ ਆ, ਜਾਂ ਆਉਣ ਵਾਲੇ ਸਮੇਂ 'ਚ ਕਿਹੜੀ ਧਿਰ ਨਾਲ ਗੱਠਜੋੜ ਕੀਤਾ ਜਾ ਸਕਦਾ। ਹੋਰ ਵੀ ਕਈ ਮੁੱਦੇ ਹੋਣਗੇ ਜਾਂ ਜਿਹੜੇ ਪਾਰਟੀ ਨਾਲ ਸੰਬੰਧਿਤ ਵੀ ਕੋਈ ਮੁੱਦੇ ਹੋ ਸਕਦੇ ਆ, ਪਰ ਮੁੱਖ ਤੌਰ ਤੇ ਇਹ ਜ਼ਰੂਰ ਮੁੱਦੇ ਉਭਾਰੇ ਹੋਣਗੇ, ਕਿਸਾਨੀ ਨਾਲ ਸੰਬੰਧਿਤ ਜਾਂ ਬੰਦੀ ਸਿੰਘਾਂ ਨਾਲ ਸੰਬੰਧਿਤ ਮੁੱਦੇ ਤੇ ਜ਼ਰੂਰ ਚਰਚਾ ਹੋਈ ਹੋਊ। ਇਹ ਸਾਰੇ ਮੀਡੀਆ 'ਚ ਇਹ ਚਰਚਾ ਵੀ ਹੋਈ ਹੈ ਜੀ।
ਬਿਲਕੁਲ ਸਰ, ਜੁੜਨ ਲਈ ਬਹੁਤ ਬਹੁਤ ਧੰਨਵਾਦ ਤੇ ਕੱਲ੍ਹ ਦੁਬਾਰਾ ਤੁਹਾਡੇ ਨਾਲ ਫਿਰ ਜੁੜਾਂਗੇ ਕਿਸੇ ਨਾ ਕਿਸੇ ਨਵੇਂ ਅਤੇ ਖਾਸ ਮੁੱਦੇ ਤੇ।
ਧੰਨਵਾਦ ਲਗਨ ਜੀ।
ਤਾਂ ਆਏ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਅਤੇ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਹੈ। ਕੱਲ੍ਹ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਕੁਝ ਨਵੇਂ ਅਤੇ ਅਹਿਮ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।